ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਜੋ ਬਰਸਾਤ ਪਈ ਹੈ, ਕਿਸਾਨਾਂ ਨੂੰ ਵੀ ਰਾਹਤ ਮਿਲੀ ਹੈ, ਪਰ ਇਸ ਦੇ ਨਾਲ ਨਾਲ ਪ੍ਰਸ਼ਾਸਨ ਨੇ ਜੋ ਤੁਸੀਂ ਦੇਖੋ ਇੰਨਾ ਪਾਣੀ ਖੜੋ ਚੁੱਕਿਆ ਹੈ, ਹਜੇ ਤੱਕ ਕੁਛ ਚਿਰ ਬਰਸਾਤ ਪਈ ਹੈ, ਕਈ ਤਾਂ ਘਰਾਂ ਦੇ ਵਿੱਚ ਪਾਣੀ ਵੀ ਵੜ ਗਿਆ ਹੈ। ਦੁਕਾਨਦਾਰ ਭਰਾਵਾਂ ਨੂੰ ਵੀ ਬਹੁਤ ਵੱਡੀ ਇੱਕ ਮੁਸੀਬਤ ਵਾਲੀ ਗੱਲ ਹੈ ਵੀ ਗਾਹਕ ਵੀ ਅੱਗੇ ਗਰਮੀ ਕਰਕੇ ਨਹੀਂ ਆ ਰਹੇ ਸੀ। ਪ੍ਰਸ਼ਾਸਨ ਇਸ ਵੱਲ ਧਿਆਨ ਦੇ ਕੇ ਪਾਣੀ ਨੂੰ ਜਲਦੀ ਤੋਂ ਜਲਦੀ ਕੱਢਣ ਦੀ ਕੋਸ਼ਿਸ਼ ਕਰੇ।
ਆਹ ਦੇਖੋ, ਬਾਜ਼ਾਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਦੁਪਹਿਰ ਹੋ ਗਈ ਹੈ, 1:30 ਦਾ ਸਮਾਂ ਹੈ, ਗੋਡੇ ਗੋਡੇ ਪਾਣੀ ਹੈ। ਤੇ ਬਾਜ਼ਾਰਾਂ ਦੇ ਵਿੱਚ ਸਾਡੇ ਵਪਾਰੀ ਪਰੇਸ਼ਾਨ ਹੈ ਕਿਉਂਕਿ ਗ੍ਰਾਹਕ ਨਹੀਂ ਆ ਰਿਹਾ। ਦੇਖੋ, ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਵਿਹਲੇ ਬੈਠੇ ਆ, ਗਾਹਕ ਨੂੰ ਉਡੀਕ ਰਹੇ ਆ। ਜਿੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਮੀਂਹ ਤਾਂ ਹਜੇ ਬਹੁਤ ਥੋੜਾ ਪਿਆ ਹੈ ਤੇ ਇੰਨਾ ਇੰਨਾ ਪਾਣੀ ਰੁਕ ਗਿਆ, ਇਹਦੇ ਬਾਰੇ ਧਿਆਨ ਦੇਣ ਜ਼ਰੂਰ।
ਕੀ ਤੁਹਾਡਾ ਨਾਮ ਹੈ, ਕੀ ਕਹਿਣਾ ਚਾਹੁੰਦੇ ਜਿਹੜੀ ਬੜੇ ਲੰਮੇ ਸਮੇਂ ਤੋਂ ਬਾਰਿਸ਼ ਦੀ ਉਡੀਕ ਸੀ?
ਮੈਂ ਰਜੀਵ ਬਾਵਾ, ਪ੍ਰਧਾਨ ਖੱਤਰੀ ਸਭਾ। ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਜੋ ਬਰਸਾਤ ਪਈ ਹੈ, ਕਿਸਾਨਾਂ ਨੂੰ ਵੀ ਰਾਹਤ ਮਿਲੀ ਹੈ ਔਰ ਗਰੀਬ ਮਜ਼ਦੂਰ ਨੂੰ ਵੀ ਜੋ ਗਰਮੀ 'ਚ ਦਿਨ ਰਾਤ ਮਿਹਨਤ ਕਰਦਾ ਹੈ ਔਰ ਤਪਸ਼ ਸਹਿਣ ਨਾ ਯੋਗ ਸੀ, ਧਰਤੀ ਮਾਤਾ ਨੂੰ ਵੀ ਔਰ ਦਰਖਤਾਂ ਨੂੰ ਸਭ ਨੂੰ ਰਾਹਤ ਤਾਂ ਮਿਲੀ ਹੈ, ਪਰ ਇਸ ਦੇ ਨਾਲ ਨਾਲ ਪ੍ਰਸ਼ਾਸਨ ਨੇ ਜੋ ਤੁਸੀਂ ਦੇਖੋ ਇੰਨਾ ਪਾਣੀ ਖੜੋ ਚੁੱਕਿਆ ਹੈ, ਹਜੇ ਤੱਕ ਕੁਛ ਚਿਰ ਬਰਸਾਤ ਪਈ ਹੈ, ਕਈ ਤਾਂ ਘਰਾਂ ਦੇ ਵਿੱਚ ਪਾਣੀ ਵੀ ਵੜ ਗਿਆ ਹੈ, ਤਾਂ ਉਸ ਲਈ ਦੁਕਾਨਦਾਰ ਭਰਾਵਾਂ ਨੂੰ ਵੀ ਬਹੁਤ ਵੱਡੀ ਇੱਕ ਮੁਸੀਬਤ ਵਾਲੀ ਗੱਲ ਹੈ ਵੀ ਗਾਹਕ ਵੀ ਅੱਗੇ ਗਰਮੀ ਕਰਕੇ ਨਹੀਂ ਆ ਰਹੇ ਸੀ, ਹੁਣ ਬਰਸਾਤ ਕਰਕੇ ਆ ਰਹੇ ਹੈ, ਪਰ ਫਿਰ ਵੀ ਸ਼ੁਕਰ ਹੈ ਪ੍ਰਮਾਤਮਾ ਦਾ, ਚਲੋ ਠੰਡਕ ਤਾਂ ਹੋਈ। ਤੇ ਅਸੀਂ ਤਾਂ ਇਹੀ ਕਹਾਂਗੇ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਦੇ ਕੇ ਪਾਣੀ ਨੂੰ ਜਲਦੀ ਤੋਂ ਜਲਦੀ ਕੱਢਣ ਦੀ ਕੋਸ਼ਿਸ਼ ਕਰੇ। ਧੰਨਵਾਦ।
ਕੀ ਤੁਹਾਡਾ ਨਾਮ ਹੈ, ਕੀ ਕਹਿਣਾ ਚਾਹੁੰਦੇ ਜਦੋਂ ਬਾਰਿਸ਼ ਪਈ ਹੈਗੀ ਹੈ ਤੇ ਬਾਰਿਸ਼ ਦੇ ਕਾਰਨ ਬਾਜ਼ਾਰਾਂ ਦੇ ਕੀ ਹਾਲਾਤ ਬਣੇ ਹੋਏ?
ਮੈਂ ਮਨਜੀਤ ਸਿੰਘ ਰਾਜੂ malout ਤੋਂ ਜੀ। ਆਹ ਦੇਖੋ, ਬਾਜ਼ਾਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਦੁਪਹਿਰ ਹੋ ਗਈ ਹੈ, 1:30 ਦਾ ਸਮਾਂ ਹੈ, ਗੋਡੇ ਗੋਡੇ ਪਾਣੀ ਹੈ। ਇੱਥੇ ਜਿੱਥੇ ਮੀਂਹ ਨਾਲ ਖੁਸ਼ੀ ਮਿਲੀ ਹੈ ਕਿਸਾਨ ਵੀਰਾਂ ਨੂੰ, ਝੋਨੇ ਦੀ ਬਿਜਾਈ ਚੱਲ ਰਹੀ ਹੈ, ਉੱਥੇ ਬਾਜ਼ਾਰਾਂ ਦੇ ਵਿੱਚ ਸਾਡੇ ਵਪਾਰੀ ਪਰੇਸ਼ਾਨ ਹੈ ਕਿਉਂਕਿ ਗ੍ਰਾਹਕ ਨਹੀਂ ਆ ਰਿਹਾ। ਦੇਖੋ, ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਵਿਹਲੇ ਬੈਠੇ ਆ, ਗਾਹਕ ਨੂੰ ਉਡੀਕ ਰਹੇ ਆ। ਜਿੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਮੀਂਹ ਤਾਂ ਹਜੇ ਬਹੁਤ ਥੋੜਾ ਪਿਆ ਹੈ ਤੇ ਇੰਨਾ ਇੰਨਾ ਪਾਣੀ ਰੁਕ ਗਿਆ, ਇਹਦੇ ਬਾਰੇ ਧਿਆਨ ਦੇਣ ਜ਼ਰੂਰ। ਬਾਕੀ ਜਿੱਥੇ ਖੁਸ਼ੀ ਹੈ ਉੱਥੇ ਥੋੜੀ ਜਿਹੀ ਮਾਯੂਸੀ ਵੀ ਹੈ।